ਘਰ ਤੋਂ ਸਕੂਲ ਜਾ ਰਹੇ ਵਿਦਿਆਰਥੀ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਉਸ ਤੋਂ ਬਾਅਦ ਪਰਿਵਾਰ ਧਾਹਾਂ ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸਦੀ ਕਿ ਇਹ ਘਟਨਾ TARN TARAN ਦੇ ਪਿੰਡ ਐਮਾ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇੱਕ ਨੌਜਵਾਨ ਜੋ ਕਿ ਪਲੱਸ ਪਲੱਸ ਵਨ ਦਾ ਵਿਦਿਆਰਥੀ ਦੱਸਿਆ ਜਾ ਰਿਹਾ ਹੈ, ਆਪਣੇ ਘਰ ਤੋਂ ਸਕੂਲ ਜਾ ਰਿਹਾ ਸੀ। ਰਾਹ ਦੇ ਵਿੱਚ ਉਸ ਦੀ ਬਾਈਕ ਦਾ ਕਿਸੇ ਚੀਜ਼ ਦੇ ਨਾਲ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਟੱਕਰ ਇੰਨੀ ਭਿਆਨਕ ਹੁੰਦੀ ਹੈ ਕਿ ਨੌਜਵਾਨ ਦੀ ਜਾਨ ਚਲੇ ਜਾਂਦੀ ਹੈ, ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਆਪਣੇ ਨੌਜਵਾਨ ਪੁੱਤਰ ਦੀ ਮ੍ਰਿਤਕ ਦੇਹ ਦੇਖ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਕ ਮੈਂਬਰ ਧਾਹਾਂ ਮਾਰ ਕੇ ਰੋਂਦੇ ਹੋਏ ਨਜ਼ਰ ਆ ਰਹੇ ਨੇ। ਦੱਸੀ ਕਿ TARN TARAN ਦੀ ਇਹ ਘਟਨਾ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪਰਿਵਾਰਕ ਮੈਂਬਰ ਕੀ ਜਾਣਕਾਰੀ ਦੇ ਰਹੇ ਹਨ।
ਇਹ ਸਕੂਲ ਆ ਰਿਹਾ ਸੀ ਮਮਤਾ ਨਿਕੇਤਨ ਐਮਏ ਪਿੰਡ ਤੋਂ। ਕਿੰਨੀ ਉਮਰ ਸੀ? ਇਹ ਉੱਨੀ ਸਾਲ, ਤਕਰੀਬਨ ਅਠਾਰਾਂ ਤੋਂ ਉੱਨੀ ਸਾਲ ਦੇ ਵਿੱਚ, ਤੇ ਮਮਤਾ ਇਹ ਨਿੱਕੇ ਕੋਟ ਆ ਕੇ ਦਾ ਮੋਟਰਸਾਈਕਲ ਵੱਜ ਗਿਆ ਜੀ।
ਕਾਹ ਚ ਵੱਜਾ?
ਸੜਕ ਦੇ ਉੱਤੇ ਪਤਾ ਨਹੀਂ ਲੱਗਾ ਸੀ ਤੇ ਉੱਥੋਂ ਸਾਨੂੰ ਤੇ ਦੱਸਿਆ ਸੀ ਤੇ ਮਗਰ ਆਏ ਮੁੜ ਕੇ ਜੀ। ਬੁਰਜੀ ਹੀ, ਬੁਰਜੀ ਦੇ ਵਿੱਚ ਮੋਟਰਸਾਈਕਲ ਵੱਜਾ ਜੀ ਤੇ ਉੱਥੋਂ ਚੁੱਕ ਕੇ ਇੱਥੇ ਲਿਆਂਦਾ ਤੇ ਇੱਥੇ ਆ ਕੇ ਪੂਰਾ ਹੋ ਗਿਆ।
ਕਿਹੜੀ ਕਲਾਸ ਪੜ੍ਹਦਾ, ਕਿਹੜੇ?
ਇਹ ਪਲੱਸ ਵਨ ਜੀ ਮਮਤਾ ਨਿਕੇਤਨ ਜੀ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਹਰਜੀਤ ਸਿੰਘ ਜੀ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਣੇਵਾਂ ਜੀ, ਮੇਰੇ ਸਾਂਢੂ ਦਾ ਬੇਟਾ ਜੀ।
ਘਰ ਤੋਂ ਸਕੂਲ ਜਾ ਰਹੇ ਵਿਦਿਆਰਥੀ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਉਸ ਤੋਂ ਬਾਅਦ ਪਰਿਵਾਰ ਧਾਹਾਂ ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸਦੀ ਕਿ ਇਹ ਘਟਨਾ TARN TARAN ਦੇ ਪਿੰਡ ਐਮਾ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇੱਕ ਨੌਜਵਾਨ ਜੋ ਕਿ ਪਲੱਸ ਪਲੱਸ ਵਨ ਦਾ ਵਿਦਿਆਰਥੀ ਦੱਸਿਆ ਜਾ ਰਿਹਾ ਹੈ, ਆਪਣੇ ਘਰ ਤੋਂ ਸਕੂਲ ਜਾ ਰਿਹਾ ਸੀ। ਰਾਹ ਦੇ ਵਿੱਚ ਉਸ ਦੀ ਬਾਈਕ ਦਾ ਕਿਸੇ ਚੀਜ਼ ਦੇ ਨਾਲ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਟੱਕਰ ਇੰਨੀ ਭਿਆਨਕ ਹੁੰਦੀ ਹੈ ਕਿ ਨੌਜਵਾਨ ਦੀ ਜਾਨ ਚਲੇ ਜਾਂਦੀ ਹੈ, ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਆਪਣੇ ਨੌਜਵਾਨ ਪੁੱਤਰ ਦੀ ਮ੍ਰਿਤਕ ਦੇਹ ਦੇਖ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਕ ਮੈਂਬਰ ਧਾਹਾਂ ਮਾਰ ਕੇ ਰੋਂਦੇ ਹੋਏ ਨਜ਼ਰ ਆ ਰਹੇ ਨੇ। ਦੱਸੀ ਕਿ TARN TARAN ਦੀ ਇਹ ਘਟਨਾ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪਰਿਵਾਰਕ ਮੈਂਬਰ ਕੀ ਜਾਣਕਾਰੀ ਦੇ ਰਹੇ ਹਨ।
ਇਹ ਸਕੂਲ ਆ ਰਿਹਾ ਸੀ ਮਮਤਾ ਨਿਕੇਤਨ ਐਮਏ ਪਿੰਡ ਤੋਂ। ਕਿੰਨੀ ਉਮਰ ਸੀ? ਇਹ ਉੱਨੀ ਸਾਲ, ਤਕਰੀਬਨ ਅਠਾਰਾਂ ਤੋਂ ਉੱਨੀ ਸਾਲ ਦੇ ਵਿੱਚ, ਤੇ ਮਮਤਾ ਇਹ ਨਿੱਕੇ ਕੋਟ ਆ ਕੇ ਦਾ ਮੋਟਰਸਾਈਕਲ ਵੱਜ ਗਿਆ ਜੀ।
ਕਾਹ ਚ ਵੱਜਾ?
ਸੜਕ ਦੇ ਉੱਤੇ ਪਤਾ ਨਹੀਂ ਲੱਗਾ ਸੀ ਤੇ ਉੱਥੋਂ ਸਾਨੂੰ ਤੇ ਦੱਸਿਆ ਸੀ ਤੇ ਮਗਰ ਆਏ ਮੁੜ ਕੇ ਜੀ। ਬੁਰਜੀ ਹੀ, ਬੁਰਜੀ ਦੇ ਵਿੱਚ ਮੋਟਰਸਾਈਕਲ ਵੱਜਾ ਜੀ ਤੇ ਉੱਥੋਂ ਚੁੱਕ ਕੇ ਇੱਥੇ ਲਿਆਂਦਾ ਤੇ ਇੱਥੇ ਆ ਕੇ ਪੂਰਾ ਹੋ ਗਿਆ।
ਕਿਹੜੀ ਕਲਾਸ ਪੜ੍ਹਦਾ, ਕਿਹੜੇ?
ਇਹ ਪਲੱਸ ਵਨ ਜੀ ਮਮਤਾ ਨਿਕੇਤਨ ਜੀ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਹਰਜੀਤ ਸਿੰਘ ਜੀ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਣੇਵਾਂ ਜੀ, ਮੇਰੇ ਸਾਂਢੂ ਦਾ ਬੇਟਾ ਜੀ।
ਘਰ ਤੋਂ ਸਕੂਲ ਜਾ ਰਹੇ ਵਿਦਿਆਰਥੀ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਉਸ ਤੋਂ ਬਾਅਦ ਪਰਿਵਾਰ ਧਾਹਾਂ ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸਦੀ ਕਿ ਇਹ ਘਟਨਾ TARN TARAN ਦੇ ਪਿੰਡ ਐਮਾ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇੱਕ ਨੌਜਵਾਨ ਜੋ ਕਿ ਪਲੱਸ ਪਲੱਸ ਵਨ ਦਾ ਵਿਦਿਆਰਥੀ ਦੱਸਿਆ ਜਾ ਰਿਹਾ ਹੈ, ਆਪਣੇ ਘਰ ਤੋਂ ਸਕੂਲ ਜਾ ਰਿਹਾ ਸੀ। ਰਾਹ ਦੇ ਵਿੱਚ ਉਸ ਦੀ ਬਾਈਕ ਦਾ ਕਿਸੇ ਚੀਜ਼ ਦੇ ਨਾਲ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਟੱਕਰ ਇੰਨੀ ਭਿਆਨਕ ਹੁੰਦੀ ਹੈ ਕਿ ਨੌਜਵਾਨ ਦੀ ਜਾਨ ਚਲੇ ਜਾਂਦੀ ਹੈ, ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਆਪਣੇ ਨੌਜਵਾਨ ਪੁੱਤਰ ਦੀ ਮ੍ਰਿਤਕ ਦੇਹ ਦੇਖ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਕ ਮੈਂਬਰ ਧਾਹਾਂ ਮਾਰ ਕੇ ਰੋਂਦੇ ਹੋਏ ਨਜ਼ਰ ਆ ਰਹੇ ਨੇ। ਦੱਸੀ ਕਿ TARN TARAN ਦੀ ਇਹ ਘਟਨਾ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪਰਿਵਾਰਕ ਮੈਂਬਰ ਕੀ ਜਾਣਕਾਰੀ ਦੇ ਰਹੇ ਹਨ।
ਇਹ ਸਕੂਲ ਆ ਰਿਹਾ ਸੀ ਮਮਤਾ ਨਿਕੇਤਨ ਐਮਏ ਪਿੰਡ ਤੋਂ।
ਕਿੰਨੀ ਉਮਰ ਸੀ?
ਇਹ ਉੱਨੀ ਸਾਲ ਤਕਰੀਬਨ, ਅਠਾਰਾਂ ਤੋਂ ਉੱਨੀ ਸਾਲ ਦੇ ਵਿੱਚ, ਤੇ ਮਮਤਾ ਇਹ ਨਿੱਕੇ ਕੋਟ ਆ ਕੇ ਦਾ ਮੋਟਰਸਾਈਕਲ ਵੱਜ ਗਿਆ ਜੀ।
ਕਾਹ ਚ ਵੱਜਾ?
ਸੜਕ ਦੇ ਉੱਤੇ ਪਤਾ ਹੀ ਨਹੀਂ ਲੱਗਾ ਸੀ ਤੇ ਉੱਥੋਂ ਸਾਨੂੰ ਤੇ ਦੱਸਿਆ ਸੀ ਤੇ ਮਗਰ ਆਏ ਮੁੜ ਕੇ ਜੀ। ਬੁਰਜੀ ਹੀ, ਬੁਰਜੀ ਦੇ ਵਿੱਚ ਮੋਟਰਸਾਈਕਲ ਵੱਜਾ ਸੀ ਤੇ ਉੱਥੋਂ ਚੁੱਕ ਕੇ ਇੱਥੇ ਲਿਆਂਦਾ ਤੇ ਇੱਥੇ ਆ ਕੇ ਪੂਰਾ ਹੋ ਗਿਆ।
ਕਿਹੜੀ ਕਲਾਸ ਪੜ੍ਹਦਾ, ਕਿਹੜੇ?
ਇਹ ਪਲੱਸ ਵਨ ਜੀ, ਮਮਤਾ ਨਿਕੇਤਨ ਜੀ।
ਤੁਹਾਡਾ ਕੀ ਲੱਗਦਾ ਜੀ?
ਮੇਰਾ ਹਰਜੀਤ ਸਿੰਘ ਜੀ।
ਤੁਹਾਡਾ ਕੀ ਲੱਗਦਾ?
ਮੇਰਾ ਭਣੇਵਾ ਜੀ, ਮੇਰੇ ਸਾਂਢੂ ਦਾ ਬੇਟਾ ਜੀ।